ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਆਪਾਂ ਇਹ 5 HP ਦਾ ਸੋਲਰ ਮੋਟਰ ਦਾ ਪ੍ਰੋਜੈਕਟ ਜਿਹੜਾ ਆਪਾਂ ਇਹ ਲਾਇਆ ਸੀ ਪਿਛਲੇ ਸਾਲ, ਇਹਦੇ ਵਿੱਚ ਕੋਈ ਦਿੱਕਤ ਆ ਗਈ ਸੀ ਦੋਸਤੋ। ਆਪਾਂ ਇਹਨੂੰ ਡਰਾਈਵ ਨੂੰ ਚੈੱਕ ਕਰਨ ਵਾਸਤੇ ਆਏ ਸੀਗੇ। ਮੋਟਰ ਆਪਾਂ ਚਲਾਤੀ, ਚੈੱਕ ਕਰਕੇ ਦਿੱਕਤ ਆਈ ਸੀ ਜਿਹੜੀ। ਦੋਸਤੋ, ਆਪਾਂ ਇੱਥੇ ਪੈਨਲ ਆ ਜਿਹੜਾ ਲਾਇਆ ਹੈਗਾ, ਆਪਾਂ ਸ਼ਕਤੀ ਕੰਪਨੀ ਦਾ ਪੈਨਲ ਆ ਜਿਹੜਾ ਲਾਇਆ ਹੋਇਆ ਹੈਗਾ। 335 ਵਾਟ ਦੇ ਨਾਲ ਸ਼ਕਤੀ ਦਾ ਪੈਨਲ ਲਾਇਆ। ਦੋਸਤੋ, ਆਪਾਂ ਇਹ ਲੌਕ ਨਾਟ ਆ ਜਿਹੜੇ ਲਾਏ ਹੋਏ ਹੈਗੇ ਸੀ ਚੈਨਲ ਦੇ ਨਾਲ। ਸੀ ਚੈਨਲ ਪੂਰਾ ਹੈਵੀ ਦੇ ਵਿੱਚ ਹੈਗਾ। ਦੋਸਤੋ, ਜਿਹੜਾ ਆਪਾਂ ਮਤਲਬ ਕਿ ਸਟਰਕਚਰ ਜਿਹੜਾ ਵਰਤਦੇ ਹੈਗੇ ਆਪਾਂ, ਇਹ ਜੋਤੀ ਕੰਪਨੀ ਦਾ ਸਟਰਕਚਰ ਆ, ਸਾਰਾ ਪੂਰਾ ਹੈਵੀ ਦੇ ਵਿੱਚ ਹੈਗਾ। ਡਰਾਈਵ ਆ ਜਿਹੜੀ ਆਪਾਂ ਦੋਸਤੋ ਇੱਥੇ ਲਾਈ ਹੋਈ ਹੈਗੀ ਕ੍ਰਾਫਟਨ ਕੰਪਨੀ ਦੀ, ਜੋ ਕਿ ਬਹੁਤ ਵਧੀਆ ਚੱਲਦੀ ਹੈਗੀ। ਇਹ 42 ਦੀ ਫ੍ਰੀਕੁਐਂਸੀ ਤੇ ਇਹ ਰਨ ਕਰਦੀ ਆ। ਮੋਟਰ ਆ ਜਿਹੜੀ ਦੋਸਤੋ ਆਪਾਂ ਪਾਈ ਹੈਗੀ, ਇਹਦੇ ਵਿੱਚ ਫਲਕਨ ਕੰਪਨੀ ਦੀ ਮੋਟਰ ਪਾਈ ਹੋਈ ਹੈਗੀ। ਬੋਰ ਹੈਗਾ ਜਿਹੜਾ ਇਹ 100 ਫੁੱਟ ਡੂੰਘਾ ਬੋਰ ਹੈਗਾ, 100 ਫੁੱਟ ਡੂੰਘਾ ਇਹ ਬੋਰ ਹੈਗਾ। ਮੋਟਰ ਹੈ ਜਿਹੜੀ ਫਲਕਨ ਕੰਪਨੀ ਦੀ ਪਾਈ ਹੋਈ ਹੈਗੀ। ਪਾਣੀ ਹੈ ਜਿਹੜਾ ਤੁਹਾਨੂੰ ਦਿਖਾਉਣੇ, ਬਹੁਤ ਵਧੀਆ 3 ਇੰਚ ਪੂਰਾ ਫੁੱਲ ਪ੍ਰੈਸ਼ਰ ਦਾ ਪਾਣੀ ਹੈ ਜਿਹੜਾ ਉਹ ਪਾਈਪਲਾਈਨ ਪਾਈ ਹੋਈ ਹੈ ਇੱਥੋਂ ਬਾਈ ਹੋਰਾਂ ਨੇ। ਆਹ ਦੇਖੋ ਜੀ, ਇਹ ਪਾਈਪਲਾਈਨ, ਪਾਣੀ ਹੈ ਜਿਹੜਾ ਪੂਰਾ ਵਧੀਆ ਪਾਣੀ ਹੈਗਾ। ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਜੀ। ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਸਾਡੀ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ।